ਬਾਬਾ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਠੀਕ ਜੇ?
ਹਾਂਜੀ।
ਇਹ ਉਹ ਸਵੇਰ ਦੇ ਆਏ?
ਹਾਂ।
ਕਿੰਨੇ ਕੁ ਵੱਟ ਲਏ ਪੈਸੇ ਤੁਸੀਂ?
ਪੈਸੇ 150 ਬਣਦਾ।
ਵਾਹਿਗੁਰੂ, ਬਸ ਸਿਰਫ 100 ਰੁਪਇਆ? ਅੱਜ 100 ਰੁਪਇਆ ਵੱਟਿਆ ਵਾ?
ਹਾਂ।
ਘਰ ਪਰਿਵਾਰ ਠੀਕ ਆ?
ਹਾਂ।
ਆਹ ਥੋੜ੍ਹੀ ਜਿਹੀ ਸੇਵਾ ਫੜੋ, ਜਾਓ ਛੁੱਟੀ ਕਰੋ ਹੁਣ। ਠੀਕ ਹੈ ਜੀ।
ਚੰਗਾ। ਤੇ ਕਿਹੜਾ ਨਗਰ ਆ?
ਵਾਹਿਗੁਰੂ, ਆਪਾਂ ਇੱਥੋਂ ਨੇੜੇ ਹੀ ਤੁਹਾਡੇ ਗੁਆਂਢੀ।
ਅੱਛਾ, ਦੱਸ ਸੋਹੀਆਂ?
ਨਹੀਂ, ਬਸ ਇੱਥੇ ਬਟਾਲੇ ਵਾਲੀ ਸਾਈਡ ਤੋਂ ਆ ਭਾਈ।
ਅੱਛਾ, ਅੱਛਾ, ਕੋਈ ਨਹੀਂ।
ਠੀਕ ਹੈ ਜੀ। ਜਾਓ ਘਰ, ਛੁੱਟੀ ਕਰੋ।
ਫੇਰ ਨਹੀਂ ਚੱਲਿਆ ਮੈਂ। ਹਾਂਜੀ। ਤੇ ਗੱਲ ਸੁਣ, ਆਹ ਆਪਣਾ ਕਾਕਾ?
ਹਾਂਜੀ, ਹਾਂਜੀ।
ਅੱਛਾ, ਤੇ ਥੋੜ੍ਹਾ ਜਿਹਾ ਰਹਿ ਕੇ ਤੇ ਪੈਸੇ ਲਾਉਣੇ, ਕੋਈ ਸੇਵਾ ਦੇ ਜੋ ਫੇਰ ਕਿਸੇ ਦਿਨ।
ਕਿੰਨੇ ਕੁ ਪੈਸੇ ਚਾਹੀਦੇ?
1000 ਕੁ ਰੁਪਈਆ ਲੱਗਣਾ ਸੈਂਟਰ ਸੈੱਟ ਤੇ ਉੱਧਰ ਉਹ ਉੱਥੇ ਮੈਂ ਕਿਹਾ ਇੱਕ ਟਾਇਰ ਪਾਉਣਾ।
ਕੀ ਹੋਇਆ ਕੀ ਇਹਨੂੰ?
ਇੱਕ ਸੈਂਟਰ ਸੈੱਟ ਪੈਣਾ, ਆਹ ਗਰਾਰੀ ਪੈਣੀ।
ਅੱਛਾ, ਅੱਛਾ, ਅੱਛਾ।
ਉਹ ਪੈਣਾ ਤੇ
ਆਹ ਫੜੋ, ਜਿੰਨੇ ਵੀ ਹੈਗੇ ਰੱਖ ਲਓ, 1000 ਕੁ ਹੋਣਾ ਮੇਰੇ ਖਿਆਲ। ਵੇਖੋ। ਰੱਖ ਲਓ, ਕੋਈ ਨਹੀਂ, ਫੇਰ ਆਉਂਦਾ ਜਾਂਦਾ ਫੇਰ ਮੈਂ ਕਰ, ਕੋਈ ਗੱਲ ਨਹੀਂ।
ਮਾਤੜ ਬੰਦੇ ਆ।
ਠੀਕ ਹੈ।
ਹਰ ਹਰ ਤੇਰਾ ਨਾਮ ਹੈ ਦੁਖ ਮੇਟਣ ਹਾਰਾ।